ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਪ੍ਰਵਿਰਤ ਮਾਰਗ ਹੈ, ਪਰ ਉਹ ਪ੍ਰਵਿਰਤ ਮਾਰਗ ਕੇਵਲ ਗ੍ਰਿਸਤ ਬੱਚਿਆਂ ਦੀ ਪੈਦਾਇਸ਼ ਨਹੀਂ। ਗੁਰੂ ਸਾਹਿਬ ਕਹਿੰਦੇ ਆ ਇੱਕ ਪ੍ਰਵਿਰਤੀ ਮਾਰਗ ਸਿੱਖੀ ਕੇਵਲ ਪ੍ਰਵਿਰਤ ਨਹੀਂ, ਸਿੱਖ ਪ੍ਰਵਿਰਤ ਵਿੱਚ ਨਿਰਵਿਰਤ ਹੈ। ਨਿਰਵਿਰਤ ਕਿਵੇਂ ਹੋਵੇਗਾ? ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਆ ਪ੍ਰਵਿਰਤੀ ਹੋ, ਕਿਉਂਕਿ ਤੂੰ ਗ੍ਰਿਸਤ ਚੱਲਿਆ, ਜਿਹੜਾ ਲੜ ਲੱਗ ਕੇ ਆਈ ਏ ਜਾਂ ਜਿਹਦੇ ਤੂੰ ਲੜ ਲੱਗੀ ਏ, ਮਤ ਸਮਝੀ ਸਦਾ ਅੱਛਾ ਰਹਿਣਾ ਏ। ਇਸ ਪ੍ਰਵਿਰਤੀ ਵਿੱਚੋਂ ਦੁੱਖ ਨਿਕਲਣਾ ਹੈ, ਉਸ ਦੁੱਖ ਵਿੱਚੋਂ ਨਿਰਵਿਰਤੀ ਤਾਂ ਹੋਵੇਗੀ ਜੇ ਤੂੰ ਨਾਮ ਜਪੇਗਾ ਤਾਂ। ਫਿਰ ਬੇਨਤੀ, ਧਰਮ ਦ੍ਰਿੜੋ, ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਮਹਾਰਾਜ ਕਹਿੰਦੇ ਨੇ ਪ੍ਰਵਿਰਤੀ ਵਿੱਚ ਨਿਰਵਿਰਤੀ ਹੈ ਨਾ। ਫਿਰ ਇਹ ਜੇ ਆਪਾਂ ਕਹਾਂਗੇ ਨਾ ਜੀ ਹਾਏ ਆ ਦੁੱਖ ਹੋਣੇ ਨੇ, ਅੱਜ ਕਥਾ ਹੋਈ ਫਿਰ ਤਾਂ ਛੱਡ ਦਿਓ ਸਭ ਕੁਝ, ਨਹੀਂ ਪਿਆਰਿਓ, ਮਤ ਸਮਝੋ ਵੀ ਸਭ ਠੀਕ ਰਹਿਣਾ ਹੈ। ਜਿੰਨੀ ਦੇਰ ਤੱਕ ਅਰਥੀ ਨਹੀਂ ਉੱਠਦੀ, ਖੁਸ਼ੀ ਵੀ ਆਉਣੀ ਹੈ ਤੇ ਗਮੀ ਵੀ ਆਉਣੀ ਹੈ। ਮਹਾਰਾਜ ਨੇ ਕਿਹਾ ਗ੍ਰਹਿਸਤੀ ਦੇ ਘਰ ਚਿੰਤਾ ਨਹੀਂ, ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ, ਗ੍ਰਹਿਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ, ਗੌਣ ਕਰੇ ਚੌ ਕੰਟ ਕੁੰਟਕਾ ਘੜੀ ਨਾ ਬੈਸਨ ਸੋਏ, ਚਿਤ ਆਵੈ ਓਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ। ਫਿਰ ਸੁਣਿਓ ਥੋੜੀ ਜਿਹੀ ਬੇਨਤੀ, ਗੁਰੂ ਸਾਹਿਬ ਦਾ ਇੱਕ ਬਚਨ ਹੈ, ਸੁੱਖ ਦੁੱਖ ਜਹ ਪਰਸੈ ਨਹੀਂ। ਕੀ ਉਹਦੇ ਤੇ ਨਹੀਂ ਹੁੰਦਾ? ਦੁੱਖ ਵੀ ਆ ਰਿਹਾ, ਸੁੱਖ ਵੀ ਆ ਰਿਹਾ। ਮੇਰੀ ਫਿਰ ਬੇਨਤੀ ਹੈ, ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ, ਇਹਨੇ ਆਉਣਾ, ਕੋਈ ਨਹੀਂ ਰੋਕ ਸਕਦਾ। ਗੁਰੂ ਜੀ ਨੇ ਕਿਹਾ ਇਸ ਸਾਰੇ ਪ੍ਰਵਿਰਤੀ ਦੇ ਵਰਤਾਰੇ ਵਿੱਚ ਮੈਂ ਤੈਨੂੰ ਸ਼ਬਦ ਨਾਲ ਜੋੜ ਦੇਣਾ, ਸ਼ਬਦ ਤੈਨੂੰ ਇਹਦੇ ਵਿੱਚ ਭਟਕਣ ਨਹੀਂ ਦੇਵੇਗਾ। ਸੁੱਖ ਦੁੱਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਅਰਥ ਧੋਖੇ ਨੇ ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਭਗਵਾਨ ਕਾ ਰੂਪ ਹੈ ਜਿਹੜਾ ਪ੍ਰਵਿਰਤ ਵਿੱਚ ਰਹਿ ਕੇ ਨਿਰਵਿਰਤ ਹੈ। ਅੱਗੇ ਮਹਾਰਾਜ ਕਹਿੰਦੇ ਉਸਤਤ ਨਿੰਦਿਆ ਨਾਹੀ ਜੇ ਕੰਚਨ ਲੋਹ ਸਮਾਨ, ਕਹੋ ਨਾਨਕ ਸੁਣ ਰੇ ਮਨਾ, ਮੁਕਤ ਤਾਹਿ ਤੈ ਜਾਨ। ਫਿਰ ਅਰਜ਼ ਸੁਣਿਓ, ਮੈਂ ਇਹ ਥੋੜਾ ਜਿਹਾ ਹਟ ਕੇ ਕਰਨ ਲੱਗਾ, ਇੱਕ ਪੱਖ ਕਹਿ ਦਿੱਤਾ ਜਨਮ ਮੌਤ ਹਰਖ ਸੋਗ। ਅੱਗੇ ਹੈ ਮਹਾਰਾਜ ਕਹਿ ਰਹੇ ਨੇ ਹਰਖ ਸੋਗ ਜਾ ਕੈ ਨਹੀਂ ਆਉਂਦਾ ਹੈ, ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ, ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ। ਇਹਨੂੰ ਇਉਂ ਲੈ ਲਓ, ਸੋਰਠ ਮਹੱਲਾ ਨੌਵਾਂ, ਜੋ ਨਰਮ ਦੁੱਖ ਮੈਂ, ਇੱਥੇ ਥੋੜਾ ਕਿ ਬੰਦਗੀ ਵਾਲੇ ਦੁੱਖ ਨਹੀਂ ਆਉਣਾ। ਮੇਰੀ ਫਿਰ ਅਰਜ਼, ਜਿਹੜਾ ਆਪਾਂ ਚੋਖਾ ਕਹਿੰਦੇ ਨਹੀਂ, ਨਹੀਂ ਤੈਨੂੰ ਕਦੀ ਦੁੱਖ ਨਹੀਂ ਆਉਣਾ ਜੀ, ਤੈਨੂੰ ਕੁਝ ਨਹੀਂ ਆਉਣਾ, ਸਭ ਤੋਂ ਵੱਡਾ ਝੂਠ ਹੈ। ਕਹਿਣਾ ਚਾਹੀਦਾ ਜ਼ਿੰਦਗੀ ਵਿੱਚ ਦੁੱਖ ਤੇ ਸੁੱਖ ਹਿੱਸਾ ਹੈ, ਤੂੰ ਸ਼ਬਦ ਦਾ ਪੱਲਾ ਨਾ ਛੱਡੀ, ਨਾ ਸੁੱਖ ਵਿੱਚ ਤੇ ਨਾ ਦੁੱਖ ਵਿੱਚ।
ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੇ, ਦੁੱਖ ਆਵੇ ਦੁੱਖ ਨੂੰ ਦੁੱਖ ਮੰਨੇ ਨਾ, ਸੁਖ ਸਨੇਹ ਇਹਨਾਂ ਨਾਲ ਪਿਆਰ ਕਰੇ ਸਦਾ ਸੁਖੀ ਰਹਿਣਾ। ਸਨੇਹ ਦਾ ਅਰਥ ਸੁੱਖ ਨੂੰ ਪਿਆਰ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ, ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ। ਇਹ ਸਾਰੇ ਸ਼ਬਦ ਪ੍ਰਵਿਰਤੀ ਦੇ ਨੇ ਜੀ। ਨਿੰਦਿਆ, ਉਸਤਤ, ਆਸਾ, ਮਨਸਾ, ਇਹ ਪ੍ਰਵਿਰਤ ਮਾਰਗ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੈ ਪਰਸੈ ਨਾਹਿਨ ਤੇ ਘਟ ਉਹ ਹੈ ਬ੍ਰਹਮ ਗਿਆਨੀ ਜਿਹੜਾ ਇਹਦੇ ਵਿੱਚ ਰਹਿ ਕੇ ਵੀ ਤੁਰ ਪਏ। ਗੁਰਮੁਖੋ ਸੱਚੀ ਜੇ ਦੁੱਖ ਹੰਢਾਉਣ ਤੋਂ ਬਿਨਾਂ ਦੂਜੇ ਨਾਲ ਦੁੱਖ ਦੀ ਹਮਦਰਦੀ ਕਰਨ ਦਾ ਪਤਾ ਹੀ ਨਹੀਂ ਲੱਗਦਾ। ਉਂਝ ਬੰਦਾ ਕਹੀ ਜਾਂਦਾ ਬੜੇ ਦੁਖੀ, ਬੜਾ ਜੀ ਮਾੜਾ ਹੋਇਆ ਜੀ। ਜਦੋਂ ਬੰਦਾ ਦੁੱਖ ਹੰਢਾਉਂਦਾ ਹੈ ਨਾ, ਫਿਰ ਉਹਨੂੰ ਪਤਾ ਲੱਗਦਾ ਦੂਜੇ ਦਾ ਦੁੱਖ ਕੀ ਹੈ। ਸੱਚੀ ਮੁੱਚੀ ਉਹ ਉਹ ਫਿਰ ਉਹਨੂੰ ਪਤਾ ਮੈਂ ਇਹ ਚੋਂ ਨਿਕਲ। ਗੁਰੂ ਸਾਹਿਬ ਨੇ ਬਾਣੀ ਚ ਕਿਹਾ ਜੀ, ਜਿਨ੍ਹਾਂ ਅੰਦਰ ਉਮਰ ਥਲ ਸੇਈ ਜਾਣਨ ਸੂਲੀਆਂ। ਜਿਨ੍ਹਾਂ ਨੂੰ ਫੋੜੇ ਸਿਰ ਦੀ ਰਸੌਲੀ ਤੰਗ ਕਰਦੀ, ਉਹਨਾਂ ਨੂੰ ਪਤਾ ਕੈਂਸਰ ਕੀ ਹੁੰਦਾ ਹੈ। ਮੈਂ ਇਹ ਨਹੀਂ ਕੋਈ ਨੈਗੇਟਿਵ ਕਹਿ ਰਿਹਾ। ਮਹਾਰਾਜ ਕਹਿੰਦੇ ਨੇ ਕਾਮ ਕ੍ਰੋਧ ਜੈ ਪਰਸੈ ਨਾਹਿਨ ਤੇ ਘਟ ਬ੍ਰਹਮ ਨਿਵਾਸਾ। ਇਹ ਸਤਿਗੁਰੂ ਜੀ ਇਹ ਅਵਸਥਾ ਕਿਵੇਂ ਮਿਲੇ? ਹਜ਼ੂਰ ਨੇ ਫਰਮਾਇਆ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਪਾਠ ਕਰਦੇ ਇੱਕ ਦਿਨ ਮਨ ਚ ਆਇਆ ਵੀ ਹਰ ਚੀਜ਼ ਦਾ ਦਵੰਦ ਹੈ ਨਾ, ਜਨਮ ਦਾ ਦਵੰਦ, ਦੂਜਾ ਪਾਸਾ ਵਿਪਰੀਤ ਕਹਿ ਲੋ, ਜਨਮੰ ਤਾ ਮਰਣੰ ਹਰਖੰ ਤਾ ਸੋਗੰ ਰੋਗੰ ਤਾ ਭੋਗੰ ਊਚੰ ਤਾ ਨੀਚੰ ਨਾਨਾ ਸਮੂਚੰ, ਹਰ ਚੀਜ਼ ਦਾ। ਫਿਰ ਸੁੱਖ ਦਾ ਦੁੱਖ, ਉਸਤਤ ਦਾ ਨਿੰਦਿਆ, ਮਾਨ ਦਾ ਅਪਮਾਨ, ਜਨਮ ਦਾ ਮੌਤ, ਹਰਖ ਦਾ ਸੋਗ। ਪਰ ਗੁਰਮੁਖੋ ਗੁਰਬਾਣੀ ਵਿੱਚ ਆਨੰਦ ਸ਼ਬਦ ਦਾ ਵਿਪਰੀਤ ਸ਼ਬਦ ਹੀ ਕੋਈ ਨਹੀਂ। ਫਿਰ ਇਹ ਸੁਣਿਓ, ਸੁੱਖ ਦਾ ਵਿਪਰੀਤ ਦੁੱਖ ਹੈ, ਮਾਨ ਦਾ ਅਪਮਾਨ ਹੈ, ਸੱਚ ਇਹ ਵੇ ਆਨੰਦ ਸ਼ਬਦ ਦਾ ਦਵੰਦ ਹੀ ਕੋਈ ਨਹੀਂ, ਕਿਉਂਕਿ ਖੁਦ ਰੱਬ ਆਪ ਹੀ ਆਨੰਦ ਸਾਹਿਬ ਹੈ। ਅੱਜ ਪਾਠ ਕਰਦੇ ਹਾਂ ਸਦਾ ਆਨੰਦ ਆਨੰਦੀ ਸਾਹਿਬ। ਮੈਂ ਪਾਠ ਕਰਦਿਆਂ ਮਨ ਚ ਆਇਆ ਸੀ, ਕਹਿੰਦੇ ਆ ਆਨੰਦ ਸਾਹਿਬ ਦਾ ਪਾਠ ਕਰੋ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੈਂ ਜਿਹਦੇ ਨਾਲ ਤੈਨੂੰ ਜੋੜ ਕੇ ਚੱਲਿਆ ਉਹਦਾ ਨਾਮ ਹੀ ਆਨੰਦੀ ਸਾਹਿਬ ਹੈ। ਤੁਕ ਧਿਆਨ ਨਾਲ ਸੁਣਿਓ, ਸਦਾ ਆਨੰਦ ਆਨੰਦੀ ਸਾਹਿਬ ਨਿਤ ਨਿਤ ਪ੍ਰਭ ਗਾਵੀਐ ਜੀਓ। ਰੋਜ਼ਾਨਾ ਉਸ ਨੂੰ ਗਾ ਜਿਹਦਾ ਨਾਮ ਆਨੰਦੀ ਹੈ, ਆਨੰਦ ਦਾ ਸੋਮਾ ਹੈ। ਹੁਣ ਥੋੜਾ ਜਿਹਾ ਇਸ ਨੂੰ ਸੁਣਿਓ ਵੀ ਪ੍ਰਵਿਰਤ ਮਾਰਗ ਹੈ। ਕੱਲ ਵੀ ਆਪਾਂ ਆਨੰਦਪੁਰ ਸਾਹਿਬ ਦੀ ਗੱਲ ਕੀਤੀ।
ਕਿਹੜਾ ਸੁੱਖ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਕੋਲ ਨਹੀਂ ਸੀ ਜੀ? ਹਰ ਸੁੱਖ ਸੀ ਨਾ। ਪ੍ਰਸਾਦੀ ਖਾਤੀ ਸ਼ਹਿਨਸ਼ਾਹ ਕਲਗੀਆਂ ਘੋੜੇ ਜੋੜੇ ਤੋੜੇ ਨੀਲੇ ਦਾ ਸ਼ਾਹ ਸਵਾਰ। ਇੱਥੋਂ ਤੱਕ ਹੰਸ ਰਾਮ ਵਰਗਾ ਮਹਾਭਾਰਤ ਦੇ ਇੱਕ ਪਰਬ ਦਾ ਉਲੱਥਾ ਕਰਦਾ, ਇੱਕ ਅਧਿਆਏ ਦਾ ਸੱਠ ਹਜ਼ਾਰ ਟਕਾ ਦੇ ਕੇ ਕਹਿੰਦੇ ਜਾ, ਕਿਉਂਕਿ ਅੱਜ ਤਾਂ ਲਿਟਰੇਚਰ ਵੱਲ ਸਾਡਾ ਧਿਆਨ ਹੀ ਕੋਈ ਨਹੀਂ। ਬਖਸ਼ ਦਿਆ ਜੇ ਜੀ, ਕਿਉਂਕਿ ਸਾਨੂੰ ਪਤਾ ਕੰਮ ਚੱਲ ਪਿਆ, ਸਟੇਟਸ ਬਣ ਗਿਆ, ਹੁਣ ਜੋ ਵੀ ਤੁਸੀਂ ਬੋਲੀ ਜਾਓਗੇ ਸੁਣੀ ਜਾਣਾ ਹੈ। ਮੈਂ ਫਿਰ ਬੇਨਤੀ ਕਰਾਂਗਾ ਗੁਰਸਿੱਖੋ, ਇਹ ਨਹੀਂ ਦਸ ਪੰਦਰਾਂ ਬੰਦੇ ਹੀ ਪੋਜ਼ਿਟਿਵ ਸੋਚ ਵਾਲਿਆਂ ਦੀ ਟੀਮ ਤਿਆਰ ਕਰ ਲਓ, ਜਿਹੜੇ ਸੰਪਰਦਾਈ ਈਰਖਾ ਵਾਲੀਆਂ ਸੰਸਥਾਵਾਂ ਦੇ ਲੱਗ ਲਬੇੜ ਤੋਂ ਉੱਚੇ ਹੋਣ। ਮੈਂ ਫਿਰ ਬੇਨਤੀ ਕਰਾਂਗਾ, ਕਿਉਂਕਿ ਅੱਜ ਗੁਰਬਾਣੀ ਦੀ ਗੱਲ ਥੋੜਾ ਹੁੰਦੀ, ਅੱਜ ਤੇ ਧੜਾ ਇਕੱਠਾ ਕਰਨੇ। ਅੱਜ ਸਾਡੇ ਪ੍ਰਚਾਰਕ ਆਏ ਨੇ, ਚੱਲੀਏ ਜੀ, ਅੱਜ ਸਾਡੇ ਆਏ ਨੇ ਗੁਰਮੁਖੋ। ਮੈਂ ਇੱਕ ਦਿਨ ਕਿਹਾ ਸੀ ਮਹਾਤਮਾ ਬੁੱਧ ਨੂੰ ਕਿਸੇ ਪੁੱਛਿਆ ਸੀ ਆ ਕੇ, ਇੱਕੋ ਦਿਨ ਦੋ ਸਵਾਲ ਹੋਏ ਸਨ। ਪਹਿਲਾ ਆਇਆ ਆਨੰਦ ਬੈਠਾ, ਮੈਂ ਚਲੋ ਮਹਾਤਮਾ ਬੁੱਧ ਦਾ ਜ਼ਿਕਰ ਕਾਫੀ ਕਰੀ ਕਰ ਦੇਣਾ, ਮੈਨੂੰ ਬਖਸ਼ ਦਿਆ ਜੇ, ਪਰ ਸਭ ਤੋਂ ਵੱਡਾ ਮੇਰਾ ਬਾਬਾ ਹੀ ਹੈ। ਉਹ ਉਹਨੇ ਪੁੱਛਿਆ ਜੀ ਪ੍ਰਮਾਤਮਾ ਹੈ? ਕਿਉਂਕਿ ਉਹ ਕੁਐਸਚਨ ਕਰ ਰਿਹਾ ਸੀ ਰੱਬ ਹੈ, ਤੇ ਸਿਆਣਾ ਬੰਦਾ ਸਮਝ ਜਾਂਦਾ ਜਿਹੜਾ ਕੁਐਸਚਨ ਕਰ ਰਿਹਾ ਇਹਦਾ ਅੰਦਰ ਕੀ ਹੈ। ਉਹਨੇ ਕਿਹਾ ਬਿਲਕੁਲ ਹੈ, ਬਿਲਕੁਲ ਬਿਲਕੁਲ ਪ੍ਰਮਾਤਮਾ ਹੈ। ਹਾਲਾਂਕਿ ਬੁੱਧਿਜ਼ਮ ਆਤਮਾ ਪ੍ਰਮਾਤਮਾ ਨੂੰ ਨਹੀਂ ਮੰਨਦਾ ਜੀ, ਧਿਆਨ ਨੂੰ ਮੰਨਦੇ ਆ। ਉਹਨੇ ਕਿਹਾ ਹੈ। ਦੁਪਹਿਰ ਤੋਂ ਬਾਅਦ ਦੂਜਾ ਆ ਗਿਆ, ਉਹਨੇ ਕਿਹਾ ਮਹਾਤਮਾ ਜੀ, ਬੁੱਧ ਨੂੰ ਕਹਿੰਦਾ ਵੀ ਰੱਬ ਨਹੀਂ? ਉਹ ਕਹਿੰਦਾ ਬਿਲਕੁਲ ਨਹੀਂ, ਬਿਲਕੁਲ ਨਹੀਂ। ਆ ਜਦੋਂ ਆਪਾਂ ਪੁੱਛਨੇ ਰੋਟੀ ਖਾਣੀ ਤੇ ਨਹੀਂ, ਬੰਦਾ ਸਮਝ ਜਾਂਦਾ ਪਕਾਉਣ ਤੋਂ ਕੰਨੀ ਕਤਰਾਂਦਾ ਪਿਆ, ਪਹਿਲਾਂ ਹੀ ਪੁੱਛਦਾ ਰੋਟੀ ਤੇ ਨਹੀਂ ਖਾਣੀ। ਉਹ ਨਹੀਂ ਸ਼ਬਦ ਕਹਿੰਦਾ ਨਾ, ਜੇ ਇਹ ਕਹਿ ਵੀ ਰੋਟੀ ਪਕਾ ਲੱਗਿਆ ਖਾ ਕੇ ਜਾਇਓ। ਜਦੋਂ ਅਗਲਾ ਬੰਦਾ ਇੰਨੀ ਕੁ ਪੁੱਛਣਾ ਰੋਟੀ ਖਾਣੀ ਤੇ ਨਹੀਂ, ਖਾਣੀ ਤੇ ਨਹੀਂ ਦਾ ਮਤਲਬ ਨਹੀਂ ਖਾਣੀ ਹੋਣੀ। ਹੁਣ ਇਹ ਬੋਲ ਕੇ ਕਹੇ ਮੈਂ ਖਾਣੀ, ਉਹ ਬੰਦਾ ਸ਼ਰਮ ਦਾ ਮਾਰਾ ਕਹਿੰਦਾ ਵੀ ਜਦੋਂ ਨਹੀਂ ਕਹਿ ਦਿੱਤਾ ਮੈਂ ਕਿਉਂ ਕਿਹਾ ਖਾਣੀ। ਉਹ ਬੰਦਾ ਸਮਝ ਗਿਆ ਜੀ। ਉਹ ਮਹਾਤਮਾ ਜੀ ਕਹਿਣ ਲੱਗੇ ਰੱਬ ਹੈ। ਜਿਹੜਾ ਆਇਆ ਦੂਜੇ ਨੂੰ ਕਿਹਾ, ਉਹ ਕਹਿੰਦਾ ਨਹੀਂ। ਕੋਲ ਆਨੰਦ ਬੈਠਾ, ਕਹਿੰਦਾ ਤੁਸੀਂ ਕਹਿੰਦੇ ਝੂਠ ਪਾਪ ਕਰਮ ਹੈ, ਤੁਸੀਂ ਅੱਜ ਹੀ ਬੋਲਿਆ। ਕਹਿਣ ਲੱਗੇ ਅੰਦਰੋਂ ਨਹੀਂ ਬੋਲਿਆ, ਗਲੋਂ ਲਾਹਣ ਵਾਸਤੇ ਬੋਲਿਆ, ਗਲੋਂ ਲਾਹਣ ਵਾਸਤੇ। ਕਹਿੰਦੇ ਪਹਿਲਾ ਆਇਆ ਉਹਨੇ ਪੁੱਛਿਆ ਰੱਬ ਨਹੀਂ ਹੈ, ਤੁਸਾਂ ਕਿਹਾ ਹੈ। ਦੂਜਾ ਆਇਆ ਨਹੀਂ, ਤੁਸਾਂ ਕਿਹਾ ਨਹੀਂ। ਕਹਿੰਦਾ ਸੱਚੀ ਇਹ ਵੇ ਨਾ ਦੋਨਾਂ ਦਾ ਕੋਈ ਰੱਬ ਨਾਲ ਸੰਬੰਧ ਨਹੀਂ, ਇਹ ਆਪਣੇ ਆਪਣੇ ਵੋਟ ਇਕੱਠੇ ਕਰਦੇ ਫਿਰਦੇ ਆ। ਇਹ ਮੇਰੀ ਮੋਹਰ ਲਵਾਉਣਾ ਚਾਹੁੰਦਾ ਸੀ, ਇਹ ਸਾਡੇ ਬਾਰੇ ਕੀ ਬੋਲਦੇ ਆ। ਅੱਜ ਸੱਚੀ ਮੁੱਚੀ ਗੁਰਮੁਖੋ ਸਾਡੀ ਹਾਲਤ ਇਹ ਵੇ, ਗੁਰੂ ਨੇ ਸੰਗਤ ਬਣਾਈ ਸੀ, ਅੱਜ ਸੰਗਤ ਆਪੋ ਆਪਣੀ ਬਣ ਗਈ ਹੈ। ਜੈ ਸਤਿਗੁਰ ਤੈਂ ਸਤ ਸੰਗਤ ਬਣਾਈ। ਮਹਾਰਾਜ ਨੇ ਕਿਹਾ ਮੈਂ ਸਤ ਸੰਗਤ ਬਣਾ ਕੇ ਚੱਲਿਆ, ਅੱਜ ਸੰਗਤਾਂ ਵੀ ਆਪੋ ਆਪਣੀਆਂ ਨੇ। ਗੁਰੂ ਦੀ ਸੰਗਤ, ਖਿਮਾ ਕਰ ਦਿਓ ਮੈਂ ਈਰਖਾ ਚ ਨਹੀਂ ਕਹਿੰਦਾ, ਸਾਡੇ ਨਾਲ ਵਾਪਰਦਾ ਹੈ। ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰਕੇ ਕੀਮਤੀ ਗੱਲ ਕਰ ਲਓ, ਜਿਹੜਾ ਬੰਦਾ ਧੜੇ 'ਚ ਵਸ ਗਿਆ ਉਹਦੇ ਲਈ ਗੱਲ ਦੀ ਕੋਈ ਅਹਿਮੀਅਤ ਨਹੀਂ ਹੁੰਦੀ ਹੈ।
ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਸਭ ਕੁਝ ਗੁਰੂ ਗੋਬਿੰਦ ਸਿੰਘ ਜੀ ਕੋਲ। ਇਹ ਨਾ ਪ੍ਰਵਿਰਤ ਮਾਰਗ, ਤਿੰਨ ਮਹਿਲ ਮਹਾਰਾਜ ਦੇ, ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ ਤੇ ਸਨਮਾਨਯੋਗ ਮਾਤਾ ਸਾਹਿਬ ਕੌਰ ਜੀ। ਤਿੰਨ ਨੇ, ਯਾਦ ਰੱਖਿਓ, ਤਿੰਨਾਂ ਦੇ ਜਨਮ ਸਥਾਨ ਨੇ, ਤਿੰਨਾਂ ਦੇ ਚਲਾਣੇ ਸਥਾਨ ਨੇ। ਤਿੰਨਾਂ ਵਿੱਚੋਂ ਦੋ ਦੇ ਪੁੱਤਰ ਬਾਬਾ ਅਜੀਤ ਸਿੰਘ ਮਾਤਾ ਸੁੰਦਰੀ ਜੀ ਦੇ ਨੇ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਮਾਤਾ ਜੀਤੋ ਜੀ ਦੇ ਨੇ। ਪਤਾਸੇ ਮਾਤਾ ਜੀਤੋ ਜੀ ਨੇ ਪਾਏ ਨੇ। ਮਾਤਾ ਸਾਹਿਬ ਕੌਰ ਜੀ ਅੰਮ੍ਰਿਤ ਸੰਚਾਰ ਤੋਂ ਸਾਲ ਬਾਅਦ ਆਏ ਨੇ। ਖਾਲਸੇ ਨੂੰ ਕਿਉਂ ਵੀ ਕਿਹਾ ਵੀ ਖਾਲਸਾ ਤੇਰਾ ਪੁੱਤਰ, ਜਦੋਂ ਇਹ ਇਸਤਰੀ ਦੀ ਸੰਪੂਰਨਤਾ ਬੱਚਾ ਹੈ, ਖਿਮਾ ਕਰਿਓ, ਇਹ ਰੱਬ ਨੇ ਬਣਾਇਆ। ਜਿੱਦਣ ਫੁਰਨਾ ਆਇਆ ਮੇਰੇ ਵੀ ਬੱਚੇ ਚਾਹੀਦੇ ਨੇ। ਮਹਾਰਾਜ ਨੇ ਕਿਹਾ ਆ ਬਿੰਦੀ ਪੁੱਤਰ ਆਉਂਦੇ ਨੇ, ਸਮਾਂ ਪਾ ਕੇ ਤੁਰ ਜਾਂਦੇ ਨੇ। ਸੰਗਤ ਚ ਆਇਓ ਗੁਰਮੁਖੋ, ਆ ਕਿੱਡਾ ਵੱਡਾ ਮਾਣ ਦਿੱਤਾ ਪੰਥ ਨੂੰ ਗੁਰੂ ਸਾਹਿਬ ਨੇ, ਮਾਤਾ ਸਾਹਿਬ ਦੀ ਝੋਲੀ ਚ ਪਾ ਦਿੱਤਾ। ਕਹਿਣ ਲੱਗੇ ਤੇਰਾ ਪੁੱਤਰ ਨਹੀਂ ਮਰਨਾ ਜਿੰਨੀ ਦੇਰ ਤੱਕ ਸੰਸਾਰ ਰਹੇਗਾ, ਇਹ ਅਬਿਨਾਸ਼ੀ ਹੈ ਤੇਰਾ ਬੇਟਾ। ਹੁਣ ਸੁਣਿਓ, ਇੰਨਾ ਕੁਝ ਹੈ, ਮੇਰੀ ਗੱਲ ਧਿਆਨ ਨਾਲ ਸੁਣੋ, ਕਿੰਨਾ ਸੁੱਖ ਜੀ, ਕਿੰਨੀ ਖੁਸ਼ੀ, ਪਰਿਵਾਰ ਵਸਦਾ ਪਿਆ, ਸਭ ਕੁਝ ਹੈ। ਬਸ ਛੇ ਪੋਹ ਦੀ ਰਾਤ ਨਿਕਲੇ, ਸੱਤ ਤੱਕ ਬਿਖਰ ਗਿਆ, ਅੱਠ ਨੂੰ ਵੱਡੇ ਸ਼ਹੀਦ ਹੋ ਗਏ ਲਾਲ, ਤਿੰਨ ਪਿਆਰੇ ਸ਼ਹੀਦ ਹੋ ਗਏ। ਗੁਰਮੁਖੋ ਤੇਰਾਂ ਨੂੰ ਛੋਟੇ ਵੀ ਚਲੇ ਗਏ, ਮਾਂ ਵੀ ਚਲੀ ਗਈ। ਇੱਕ ਹਫ਼ਤੇ ਵਿੱਚ ਜਿਹੜਾ ਸੁੱਖੀ ਖੁਸ਼ੀ ਸੀ ਸਭ ਕੁਝ ਬਦਲ ਗਿਆ। ਸਿੰਘਾਸਨਾਂ ਤੇ ਬਹਿਣ ਵਾਲਾ ਮਾਛੀਵਾੜੇ ਆ ਬੈਠਾ। ਮੈਂ ਇੱਥੇ ਇੱਕ ਦਿਨ ਕਿਹਾ ਸੀ, ਹੁਣ ਇੱਥੇ ਵੇਖੋ ਪ੍ਰਵਿਰਤੀ ਚ ਨਿਰਵਿਰਤੀ ਕੀ ਹੈ। ਕਵੀ ਸੈਨਾਪਤ ਲਿਖਦਾ, ਜਦੋਂ ਮਾਛੀਵਾੜੇ ਦਾ ਪ੍ਰਸੰਗ ਲਿਖਦਾ, ਉਹਦੀ ਸ਼ੁਰੂਆਤ ਕਰਦਾ ਨਿਰੰਕਾਰ ਅਪਾਰਗਤ ਬਹੁਬਿਧ ਕਰ ਵਿਸਥਾਰ। ਕਵੀ ਜੀ ਦਾ, ਸਤਿਗੁਰਾਂ ਦਾ ਕਵੀ, ਉਹ ਚੈਪਟਰ ਤੁਸੀਂ ਜਿਹੜੇ ਕਿਤੇ, ਉਂਝ ਮੈਂ ਕਹਾਂਗਾ ਗੁਰੂ ਸ਼ੋਭਾ ਗ੍ਰੰਥ ਜ਼ਰੂਰ ਪੜ੍ਹਿਓ, ਮੇਰੀ ਬੇਨਤੀ ਹੈ ਜ਼ਰੂਰ ਪੜ੍ਹਿਓ। ਛੋਟਾ ਜਿਹਾ ਗ੍ਰੰਥ ਹੈ, ਡਾਕਟਰ ਗੰਡਾ ਸਿੰਘ ਉਹਨਾਂ ਨੇ ਐਡਿਟ ਕੀਤਾ ਹੈ। ਕਹਿੰਦਾ ਵੇਖੋ ਇਹ ਨਿਰੰਕਾਰ ਦੀ ਗਤੀ, ਉਹ ਗੁਰੂ ਗੋਬਿੰਦ ਸਿੰਘ ਨੂੰ ਨਿਰੰਕਾਰ ਕਰਕੇ ਲਿਖਦਾ ਹੈ। ਜਿਵੇਂ ਨਿਰੰਕਾਰ ਦੀ ਮੌਜ ਆਉਂਦੀ ਹੈ ਸਭ ਕੁਝ ਸਿਰਜ ਦਿੰਦਾ ਹੈ, ਜਦੋਂ ਮੌਜ ਆਉਂਦੀ ਹੈ ਸਭ ਕੁਝ ਸਮੇਟ ਕੇ ਵਾਹਿਗੁਰੂ ਕੱਲੇ ਦਾ ਕੱਲਾ ਰਹਿ ਜਾਂਦਾ ਹੈ। ਕਹਿੰਦੇ ਆਹ ਦੇਖੋ ਜਿਹੜਾ ਜੰਡ ਥੱਲੇ ਬੈਠਾ ਮੇਰਾ ਸਾਹਿਬ ਹੈ, ਜਦੋਂ ਮੌਜ ਆਈ ਕਿਲੇ ਬਣਾਏ, ਘੋੜੇ ਲਿਆਂਦੇ, ਸ਼ਸਤਰ ਲਿਆਂਦੇ, ਸਭ ਕੁਝ ਕੀਤਾ, ਉਹ ਵੇਖੋ ਇੱਕ ਰਾਤ ਵੀ ਸਭ ਕੁਝ ਸਮੇਟ ਕੇ ਕੱਲੇ ਦਾ ਕੱਲਾ ਬੈਠਾ ਹੋਇਆ। ਇਹ ਨਿਰਵਿਰਤ ਹੈ। ਨਿਰੰਕਾਰ ਅਪਾਰ ਗਤ ਬਹੁਬਿਧ ਕਰ ਵਿਸਤਾਰ, ਸਭੈ ਤਿਆਗ ਛਿਨ ਮੈਂ ਦਿਓ ਰਹਿਓ ਸੋ ਏਕੰਕਾਰ। ਇਹ ਖਿਨ ਲੱਗਾ ਸੱਚੀ ਜੀ ਇਹ ਗੱਲ ਟੀਸ ਦਿੰਦੀ ਏ, ਬਹੁਤ ਔਖਾ ਕਹਿਣਾ, ਇਹ ਵੈਖਰੂ ਇਹ ਮੰਨਣਾ ਬਹੁਤ ਔਖਾ ਹੈ। ਲੋਕ ਸ਼ਦਾਈ ਹੋ ਜਾਂਦੇ ਆ। ਦਰਸ਼ਤ ਵਰਗੇ ਅਵਤਾਰ ਦਾ ਪਿਤਾ ਮਹੱਲ ਤੋਂ ਛਾਲ ਮਾਰ ਕੇ ਮਰ ਗਿਆ, ਕਿਉਂਕਿ ਪੁੱਤਰ ਦਾ ਵਿਛੋੜਾ, ਹਾਲੇ ਪੁੱਤਰ ਮਰਿਆ ਨਹੀਂ।
ਅੱਲਾ ਯਾਰ ਖਾਂ ਜੋਗੀ ਐਵੇਂ ਨਹੀਂ ਕਹਿੰਦਾ, ਕਹਿੰਦਾ ਲక్ష్ਮਣ ਸਾ ਬਿਰਾਦਰ ਪਾਏ ਤਸਕੀਨ ਜਿਗਰ ਥਾ, ਸੀਤਾ ਸੀ ਪਤੀ ਬਰਤਾ ਬਨ ਰਾਮ ਕੋ ਘਰ ਥਾ, ਬਾਕੀ ਹੈ ਕਨ੍ਹਈਆ ਨਾ ਉਨਕਾ ਪਿਸਰ ਥਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ। ਬੜਾ ਵੱਡਾ। ਕਟਾ ਦਿਏ ਸਿਸ ਸ਼ਾਮ ਨੇ ਗੀਤਾ ਕੋ ਸੁਨਾਕਰ, ਰੂਹ ਫੂਕ ਦੀ ਗੋਬਿੰਦ ਨੇ ਆਪਣੀ ਔਲਾਦ ਕਟਾ ਕਰ। ਉਹ ਕਹਿੰਦਾ ਹੈ ਜੇ ਲੋਕੋ ਜਾਣਾ ਹੈ बस हिंद में एक तीर्थ है यात्रा के लिए, कटाए बाप ने बच्चे यहाँ खुदा के लिए। चमक है मेहर की चमकौर तेरे जर्रों में, यहीं से सितारे बन के गए समा के लिए। ਮੈਂ ਤੁਹਾਨੂੰ ਅਖੀਰ ਤੇ ਬੇਨਤੀ ਕਰਨ ਲੱਗਾ ਆ, ਮੈਂ ਤਾਜ ਰਿਪੀਟ ਕਰ ਰਿਹਾ, ਇਹਨੂੰ ਭੁੱਲੋ ਨਾ। ਗੁਰੂ ਜੀ ਕਹਿੰਦੇ ਪ੍ਰਵਿਰਤ ਮਾਰਗ 'ਚ ਇਹ ਆਉਣਾ ਹੈ। ਜਨਮ ਹੈ ਤੇ ਉਹ ਜਿਹੜਾ ਜੰਮਿਆ ਉਹਨੇ ਘਰ 'ਚ ਮਰਨਾ ਹੈ। ਜਿਹੜੀ ਖੁਸ਼ੀ ਹੈ ਵਿਆਹ ਦੇ ਵਾਜੇ ਨੇ, ਉਹਨੇ ਭੋਗ ਦਾ ਵਾਜਾ ਵੀ ਬਣਨਾ ਹਾਰਮੋਨੀਅਮ, ਉਧਰ ਵੀ ਕੀਰਤਨ ਹੋਣਾ। ਜਿਹਦੇ ਜਿਹੜਾ ਭੋਗ ਭੋਗਦਾ ਤਿਆਰੀ ਰੱਖੇ, ਰੋਗ ਵੀ ਪੈਦਾ ਹੋਣ ਵਾਲਾ ਹੈ। ਜੇ ਉੱਚਾ ਚੜਿਆ ਤੇ ਨੀਵਾਂ ਡਿੱਗਣਾ ਹੈ। ਯਾਦ ਰੱਖੋ, ਜੇ ਛੋਟਾ ਹੈ ਉਹਨੇ ਵੱਡੇ ਹੋਣਾ ਹੈ। ਰਾਜ ਹੈ ਤੇ ਮਾਨ ਹੈ, ਇੱਜ਼ਤ ਹੈ ਤੇ ਮਾਨ ਹੈ ਤੇ ਇੱਕ ਦਿਨ ਅਪਮਾਨ ਵੀ ਹੈ। ਇਹ ਪਰਿਵਰਤਨ ਮਾਰਗ ਹੈ। ਗੁਰੂ ਸਾਹਿਬ ਨੰਦੇੜ ਗਏ। ਮੈਂ ਜਾਣ ਬੁੱਝ ਕੇ ਸਾਖੀਆਂ ਯਾਦੀਆਂ ਰੱਖ ਰਿਹਾ ਜੀ, ਮੇਰੀ ਬੇਨਤੀ ਹੈ ਕਿਉਂਕਿ ਸੰਗਤ ਦਾ ਲਗਾਓ ਵੀ ਬਣੇ ਤੇ ਸ਼ਬਦ ਦੀ ਵਿਆਖਿਆ ਤੇ ਆਸ ਕਰੇ। ਅਖੀਰ ਤੇ ਹੀਰਾ ਕਾਟ ਬੈਠੇ ਮਹਾਰਾਜ, ਹੀਰਾ ਸੱਟ ਦਿੱਤਾ। ਬਹਾਦਰ ਸ਼ਾਹ ਤੜਪਿਆ ਤੇ ਬਹੁਤ ਨਾ। ਕੁਛ ਵਿਦਵਾਨਾਂ ਦਾ ਮਤ ਤੇ ਭਾਈ ਨੰਦ ਲਾਲ ਸਾਹਿਬ ਜੀ ਨੰਦੇੜ ਤੱਕ ਗਏ ਆ। ਉਸ ਤੋਂ ਬਾਅਦ ਨਾ ਫਿਰ ਉਹ ਮੁਲਤਾਨ ਆ ਗਏ ਸੀ, ਉਹਨਾਂ ਸਕੂਲ ਖੋਲ੍ਹਿਆ ਸੀ, ਭਾਈ ਸਾਹਿਬ ਪੜ੍ਹਾਉਂਦੇ ਸਨ। ਤੇ ਮੇਰੀ ਬੇਨਤੀ ਹੈ ਕਿ ਯਤਨ ਕਰੋ, ਮੈਂ ਵੀ ਯਤਨ ਕਰ ਰਿਹਾ, ਤੁਹਾਡੀਆਂ ਇੱਥੇ ਬੜੀਆਂ ਸੰਸਥਾਵਾਂ ਕੰਮ ਕਰਦੀਆਂ ਨੇ। ਉਹ ਗੁਰਮੁਖੋ ਫਾਰਸੀ ਦੇ ਬੰਦੇ ਲੱਭੋ, ਭਾਈ ਸਾਹਿਬ ਜੀ ਦੀਆਂ ਜਿੰਨੀ ਪੰਜਾਬੀ ਚ ਰਚਨਾਵਾਂ ਨੇ, ਗਜ਼ਲਾਂ ਮਿਲਦੀਆਂ ਨੇ ਥੋੜੀਆਂ ਜੀਆਂ, ਇਹ ਕੁਝ ਮਿਲਦੇ ਨੇ ਪੁਰਾਣੇ, ਚੰਗੇ ਚੰਗੇ ਬੰਦੇ ਸਕਾਲਰ ਲੱਭ ਜਾਣ ਪਰਸ਼ੀਅਨ ਦੇ ਤੇ ਖਾਸ ਕਰਕੇ ਈਰਾਨੀ, ਕਿਉਂਕਿ ਜਿਹੜੀ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਵਰਤਿਆ ਉਹਨਾਂ ਫਾਰਸੀ ਦੀਆਂ ਕਈ ਕਿਸਮਾਂ ਨੇ ਦਰੀ ਵਰਤੀ ਹੈ। ਫਾਰਸੀ ਜਿਹੜਾ ਜ਼ਫਰਨਾਮਾ ਉਹ ਦਰੀ ਵਿੱਚ ਹੈ। ਗੁਰੂ ਸਾਹਿਬ ਫਿਰ ਮੈਂ ਬੇਨਤੀ ਕਰਾਂਗਾ, ਉੱਥੇ ਗਏ, ਬਹਾਦਰ ਸ਼ਾਹ ਨੇ ਦੇਖਿਆ ਵੀ ਹੀਰਾ ਛੱਡ ਦਿੱਤਾ। ਅੱਜ ਵੀ ਨਾ ਤੁਸੀਂ ਕੋਈ ਬੰਦਾ ਜਿੰਨਾ ਮਰਜ਼ੀ ਦੁੱਖ ਲੱਗ ਲੁਕਾਏ, ਉਹਨੂੰ ਛੇੜਨ ਦਾ ਇੱਕ ਤਰੀਕਾ, ਆਪਣਾ ਦੁੱਖ ਸ਼ੁਰੂ ਕਰ ਦਿਓ। ਯਾਦ ਰੱਖਿਓ, ਉਹਦੇ ਅੰਦਰ ਦਾ ਦੁੱਖ ਫਿਰ ਪਰਦੇ ਪਾੜ ਕੇ ਬਾਹਰ ਆ ਜਾਂਦਾ, ਉਹ ਸਭ ਕੁਝ ਦੱਸਣ ਲੱਗ ਪੈਂਦਾ।
ਉਹਨੇ ਫਿਰ ਆਪਣੀ ਗੱਲ ਕੀਤੀ, ਬਹਾਦਰ ਸ਼ਾਹ ਨੇ ਮੇਰੇ ਨਾਲ ਆਹ ਕੁਝ ਹੋਇਆ, ਆਹ ਕੁਝ ਸਾਡਾ ਹੋਇਆ। ਤੇ ਮਹਾਰਾਜ ਨੂੰ ਪੁੱਛਦਾ ਹੈ, ਆਪ ਜੀ ਦੀ ਜ਼ਿੰਦਗੀ ਕਿਵੇਂ ਨਿਕਲੀ? ਉਹਨੂੰ ਪਤਾ ਹੈ ਸਭ ਕੁਝ, ਖਚਰਾ ਹੈ ਨਾ, ਮੈਂ ਖਚਰਾ ਸ਼ਬਦ ਵਰਤਿਆ, ਉਹਨੂੰ ਸਭ ਪਤਾ ਹੈ। ਕਹਿੰਦਾ ਆਪ ਜੀ ਦੀ ਜ਼ਿੰਦਗੀ ਕਿਵੇਂ ਨਿਕਲੀ? ਪੁੱਛਣਾ ਚਾਹੁੰਦਾ ਸੀ ਕਿਤੇ ਕਹਿ ਦੇਣਗੇ ਕੱਲਿਆਂ ਬੈਠਿਆਂ ਕਿ ਮੈਂ ਨੌ ਸਾਲ ਦਾ ਸਾਂ, ਪਿਤਾ ਜੀ ਚਲੇ ਗਏ। ਕਿਤੇ ਕਹਿ ਦੇਣਗੇ ਮੇਰੇ ਬੱਚੇ, ਮੇਰੀ ਮਾਂ, ਮੇਰਾ ਅਨੰਦਪੁਰ। ਉਹ ਵੇਖਣਾ ਚਾਹੁੰਦਾ ਹੈ। ਜਦੋਂ ਉਹਨੇ ਵਾਰ-ਵਾਰ ਕਿਹਾ ਕੈਸੀ ਬੀਤੀ, ਇੱਕ ਸ਼ਾਇਰ ਕਹਿੰਦਾ ਮਹਾਰਾਜ ਨੇ ਸੁਣਾਇਆ ਸੀ ਇੱਕ ਦਿਨ, ਕਹਿੰਦੇ ਨੇ ਮਹਾਰਾਜ ਵਜਦ ਚਾਹ ਕੇ ਕਹਿੰਦੇ ਨੇ ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਜਦੋਂ ਸ਼ਿਖਰ ਸੀ ਬੁਲੰਦੀ, ਜਿਹਨੂੰ ਅਬ ਫਾਰਸੀ ਦਾ ਸ਼ਬਦ ਹੈ ਬੁਲੰਦੁਲ ਮਕਾਨੇ, ਜਿਹੜਾ ਜਾਪ ਸਾਹਿਬ ਚ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ, ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ। ਮੈਂ ਜਿੱਥੋਂ ਲੰਘਿਆ ਨਾ ਸਾਜ਼ੋ, ਮਹਾਰਾਜ ਨੇ ਕਿਹਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਕੁਛ ਵੀ ਨਹੀਂ, ਪਰ ਮੇਰੇ ਕੋਲ ਭਗਵਾਨ ਦਾ ਆਸਣ ਹੈ, ਬੰਦਗੀ ਹੈ, ਭਜਨ ਹੈ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦ ਹੈ ਐਸ਼ੋ ਅਰਸ਼। ਮੈਨੂੰ ਅਰਸ਼ਾਂ ਦਾ ਸੁੱਖ ਦਿੱਤਾ ਹੈ ਰੱਬ ਨੇ। ਮੇਰੀ ਫਿਰ ਬੇਨਤੀ, ਕੱਲ ਨੂੰ ਥੋੜਾ ਜਿਹਾ ਫਿਰ ਅੱਗੇ ਅਰਜ਼ ਕਰਾਂਗਾ, ਇਹਨੂੰ ਤਿਆਰੀ ਰੱਖਣੀ ਚਾਹੀਦੀ ਹੈ। ਮਹਾਰਾਜ ਕਹਿਣ ਲੱਗੇ ਪ੍ਰਵਿਰਤੀ ਦੇ ਮਾਰਗ ਵਿੱਚ ਦੋਨੋਂ ਗੱਲਾਂ ਚੇਤੇ ਰੱਖੋ, ਜੇ ਇਹਦੇ ਤੋਂ ਬਚਣਾ ਹੈ ਫਿਰ ਆਨੰਦੀ ਸਾਹਿਬ ਨਾਲ ਜੁੜੋ, ਉੱਥੇ ਦਵਾਂਦੀ ਕੋਈ ਨਹੀਂ।